ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿ ਮੈਂ ਕੱਲ ਵੀ ਆਪਣੇ ਫੇਸਬੁੱਕ ਪੇਜ ਤੋਂ ਲਾਈਵ ਹੋਇਆ ਸੀਗਾ ਤੇ ਕੁਝ ਜਾਣਕਾਰੀ ਮੈਂ ਲੋਕਾਂ ਨੂੰ ਦਿੱਤੀ ਸੀਗੀ ਤੇ ਉਹ ਇੱਕ ਥੋੜੀ ਜਿਹੀ ਅਧੂਰੀ ਜਾਣਕਾਰੀ ਸੀਗੀ, ਜਿਹਦੇ ਵਿੱਚ ਕੁਝ ਗੱਲਾਂ ਰਹਿ ਗਈਆਂ ਸੀ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਨਾ।
ਕੇਜਰੀਵਾਲ ਸਾਹਿਬ ਨੂੰ ਤੁਸੀਂ ਮਿਲੇ ਸੀਗੇ ਜੀ?
ਹਾਂਜੀ, ਮੈਂ 2 ਦਿਨ ਪਹਿਲਾਂ ਦਿੱਲੀ ਗਿਆ ਸੀ ਜੀ। ਮੈਂ ਆਪਣੇ ਸੋਸ਼ਲ ਮੀਡੀਆ ਤੇ ਦੱਸਿਆ ਵੀ ਸੀਗਾ ਕਿ ਮੈਂ ਦਿੱਲੀ ਜਾ ਰਿਹਾ ਤੇ ਮੈਂ ਉੱਥੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਮਿਲਿਆ ਅਤੇ ਦਿੱਲੀ ਟੀਮ ਨੂੰ ਮਿਲਿਆ ਤੇ ਅਬੋਹਰ ਦੇ ਹਾਲਾਤਾਂ ਬਾਰੇ ਮੈਂ ਉਹਨਾਂ ਨੂੰ ਜਾਣੂ ਕਰਵਾਇਆ। ਕੱਲ ਵੀ ਮੈਂ ਦੱਸਿਆ ਸੀਗਾ, ਕੁਝ ਗੱਲਾਂ ਰਹਿ ਗਈਆਂ ਸੀ ਜੋ ਮੈਂ ਅੱਜ ਤੁਹਾਨੂੰ ਦੁਬਾਰਾ ਫੇਸਬੁੱਕ ਤੇ ਲਾਈਵ ਹੋ ਕੇ ਦੱਸਣ ਜਾ ਰਿਹਾ ਜੀ। ਉਹ ਇਸ ਤਰ੍ਹਾਂ ਸੀ ਕਿ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਅਸੀਂ ਅਬੋਹਰ ਦੇ ਹਾਲਾਤਾਂ ਬਾਰੇ ਅਸੀਂ ਜਾਣੂ ਹਾਂ ਜੀ, ਸਾਨੂੰ ਸਾਰਾ ਪਤਾ, ਇਸ ਕਰਕੇ ਹੀ ਅਸੀਂ ਪਾਰਟੀ ਦਾ ਉੱਥੇ ਹਲਕਾ ਇੰਚਾਰਜ ਬਦਲ ਦਿੱਤਾ ਹੈ ਤਾਂ ਕਿ ਅਬੋਹਰ ਦੇ ਵਿੱਚ ਅਬੋਹਰ ਦਾ ਵਿਕਾਸ ਹੋ ਸਕੇ। ਇਹ ਬੰਦੇ ਦੀਆਂ ਮੈਂ ਹੋਰ ਵੀ ਕੁਝ ਕੰਪਲੇਂਟਾਂ ਉਹਨਾਂ ਨੂੰ ਦਿੱਤੀਆਂ, ਉੱਥੇ ਦਸੀਆਂ, ਜਿਹਨਾਂ ਬੰਦਿਆਂ ਤੋਂ ਇਹਨਾਂ ਨੇ ਪੈਸੇ ਲਏ ਸੀਗੇ। ਮੈਂ ਵਿਦ ਪ੍ਰੂਫ ਉਹਨਾਂ ਨੂੰ ਦਿੱਤਾ, ਇੱਕ ਫਾਈਲ ਦਿੱਤੀ ਹੈ ਜਿਹਦੇ ਵਿੱਚ ਨੋਟਰੀ ਅਟੈਸਟਡ ਅਸਟਾਮ ਤੇ ਉਹਨਾਂ ਦੇ ਜਿਨ੍ਹਾਂ ਬੰਦਿਆਂ ਤੋਂ ਪੈਸੇ ਲਏ ਉਹ ਸਟਾਮ ਸਮੇਤ ਉਹਨਾਂ ਨੂੰ ਦੇ ਕੇ ਆਇਆ, ਜਿਨ੍ਹਾਂ ਦੇ ਹਲਫੀਆ ਬਿਆਨ ਨੋਟਰੀ ਅਟੈਸਟਡ ਨਾਲ ਆਧਾਰ ਕਾਰਡ ਲੱਗੇ ਹੋਏ ਬੰਦਿਆਂ ਦੇ, ਤੁਸੀਂ ਵੈਰੀਫਾਈ ਕਰਨਾ। ਤੇ ਮੈਂ ਕਿਹਾ ਸਰ ਤੁਸੀਂ ਕਰ ਲਿਆ ਜੇ, ਇਹਨਾਂ ਇਹਨਾਂ ਬੰਦਿਆਂ ਕੋਲੋਂ ਇਹਨਾਂ ਨੇ ਪੈਸੇ ਲਏ ਆ ਕੰਮ ਦੇ ਨਾਮ ਤੇ, ਤੇ ਲੋਕਾਂ ਦੇ ਕੰਮ ਵੀ ਨਹੀਂ ਕਰਵਾਏ। ਜਿਹੜੇ ਇਹ ਆਵਦੇ ਆਪ ਨੂੰ ਸਾਫ਼ ਸੁੱਚਾ ਦੱਸਦੇ ਆ ਕਿ ਮੈਨੂੰ ਬਦਨਾਮ ਕਰਦੇ ਪਏ, ਮੈਂ ਵਿਦ ਜੇ ਕਿਸੇ ਨੂੰ ਵੀ ਚਾਹੀਦੇ ਹੋਣ ਤੇ ਉਹ ਮੇਰੇ ਕੋਲੇ ਜਦੋਂ ਮਰਜ਼ੀ ਆ ਕੇ ਦੁਕਾਨ ਤੋਂ ਲੈ ਸਕਦੇ ਆ ਤੇ ਮੇਰੇ ਕੋਲ ਉਹ ਚੀਜ਼ਾਂ ਅਵੇਲੇਬਲ ਨੇ, ਜਿਹੜੇ ਵੀ ਸਾਰੇ ਪ੍ਰੂਫ ਹੈ ਅੱਜ ਵੀ ਮੇਰੇ ਕੋਲ ਦੁਕਾਨ ਤੇ ਪਏ ਨੇ, ਫੋਟੋ ਕਾਪੀਆਂ ਸਾਰਿਆਂ ਦੀਆਂ, ਜਿਹਨੂੰ ਵੀ ਚਾਹੀਦੀ ਹੋਵੇ ਤੇ ਤੁਹਾਨੂੰ ਚਾਹੀਦੀਆਂ ਤੇ ਮੈਂ ਤੁਹਾਨੂੰ ਵੀ ਪ੍ਰੋਵਾਈਡ ਕਰਵਾ ਦਿਆਂਗਾ ਜੀ। ਤੇ ਪਾਰਟੀ ਸੁਪਰੀਮੋ ਨੇ ਮੈਨੂੰ ਇੱਕ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਨੂੰ ਕੋਈ ਵੀ ਅਬੋਹਰ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਆਪਣੇ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਹੈ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ, ਤੇ ਇੱਕ ਸੁਨੀਲ ਸਚਦੇਵਾ ਜੀ ਹੈ, ਜੇ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਜ਼ਿਲ੍ਹਾ ਪ੍ਰਧਾਨ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਉਹਨਾਂ ਨਾਲ ਮਿਲ ਕੇ ਕਿ ਮੈਨੂੰ ਉਹਨਾਂ ਨੇ ਪੂਰਾ ਸਮਾਂ ਦਿੱਤਾ ਤੇ ਮੇਰੀ ਗੱਲ ਨੂੰ ਪੂਰੇ ਧਿਆਨ ਦੇ ਨਾਲ ਸੁਣਿਆ ਤੇ ਮੇਰੀ ਗੱਲ ਤੇ ਉਹਨਾਂ ਨੇ ਗੌਰ ਵੀ ਕੀਤੀ ਹੈ। ਤੇ ਪਾਰਟੀ ਆਦੇ ਯਾਨੀ ਕਿ ਜਿਹੜੇ ਉਹਨਾਂ ਦੇ ਨਾਲ ਹੁੰਦੇ ਆ ਸਹਾਇਕ, ਯਾਨੀ ਕਿ ਜਿਹੜੇ ਕੰਮ ਕਾਰ ਦੇਖਦੇ ਆ, ਉਹਨਾਂ ਨੂੰ ਕਿਹਾ ਵੀ ਹੈ ਤੁਸੀਂ ਥੋੜੀ ਜਿਹੀ ਇਹਦੀ ਗਹਿਰਾਈ ਨਾਲ ਜਾਂਚ ਕਰੋ।
ਦੀਪ ਨਾਲ ਤੁਸੀਂ ਰਹਿੰਦੇ ਸੀ, ਤੁਹਾਡੀ ਦੂਰੀਆਂ ਕਿਉਂ ਬਣੀਆਂ ਉਹਨਾਂ ਨਾਲ?
ਸਰ ਮੈਂ ਦੀਪ ਨਾਲ 1 ਸਾਲ ਰਿਹਾ ਜੀ ਤੇ ਇਸ ਦੂਰੀਆਂ ਬਣਨ ਦਾ ਅੱਜ ਮੈਂ ਤੁਹਾਨੂੰ ਸਾਰੀ ਜਨਤਾ ਨੂੰ ਦੱਸਣਾ ਚਾਹਨਾ ਕਾਰਨ। ਕੁਝ ਲੋਕ ਕਹਿੰਦੇ ਨੇ ਕਿ ਐਂ ਸੀ, ਇਹਨਾਂ ਦਾ ਕੁਝ ਲੜਾਈ ਝਗੜਾ ਪੈਸਿਆਂ ਦੇ ਕਰਕੇ ਹੋਇਆ ਹੈ। ਅੱਜ ਉਹ ਮੈਂ ਤੁਹਾਨੂੰ ਸਾਰੀ ਜਨਤਾ ਨੂੰ ਕਲੀਅਰ ਕਰਨਾ ਚਾਹਨਾ, ਮੈਂ ਆਦੇ ਭਗਵਾਨ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਤੁਹਾਨੂੰ ਅੱਜ ਦੱਸਣਾ ਸਾਰਿਆਂ ਨੂੰ ਕਿ ਅਸੀਂ ਅਲੱਗ-ਅਲੱਗ ਸਾਡੇ 'ਚ ਦੂਰੀਆਂ ਕਿਉਂ ਪਈਆਂ। ਮੇਨ ਵਜ੍ਹਾ ਇਹ ਸੀ ਕਿ ਅਸੀਂ ਇੱਕ ਜਗ੍ਹਾ ਤੋਂ ਕਿਸੇ ਫੰਕਸ਼ਨ ਤੇ ਗਏ ਸੀ ਤੇ ਫੰਕਸ਼ਨ ਤੋਂ ਵਾਪਸ ਆ ਰਹੇ ਸੀਗੇ ਕਾਰ ਦੇ ਵਿੱਚ, ਜਿਵੇਂ ਗੱਡੀ ਸਕੋਰਪੀਓ ਦੇ ਵਿੱਚ ਅਸੀਂ ਪੰਜ ਜਣੇ ਸੀਗੇ। ਉਸ ਗੱਲ ਦਾ ਗਵਾਹ ਦੀਪਕ ਚੌਧਰੀ ਹੈ, ਉਹ ਜੋ ਕਿ ਕਾਲਜ ਰੋਡ ਤੇ ਉਹਦਾ ਘਰ ਹੈ, ਕੋਈ ਮਰਜ਼ੀ ਬੰਦਾ ਉਹਨੂੰ ਪੁੱਛ ਸਕਦਾ ਹੈ। ਨਾਲ ਮੈਂ ਤੁਹਾਨੂੰ ਗਵਾਹ ਦਿੰਦਾ, ਸਾਥੀ ਰਿਹਾ 10 ਸਾਲ ਪੁਰਾਣਾ ਮੇਰੇ ਨਾਲ, ਮੈਨੂੰ ਸਿਰਫ ਉਹ 1 ਸਾਲ ਤੋਂ ਹੀ ਜਾਣਦਾ ਹੈ। ਉਹ ਬੰਦਾ ਤੁਹਾਨੂੰ ਦੱਸ ਦੇਗਾ ਸਾਡੀ ਲੜਾਈ ਦਾ ਮੇਨ ਕਾਰਨ ਕੀ ਸੀਗਾ। ਜਦੋਂ ਅਸੀਂ ਗੱਡੀ ਦੇ ਵਿੱਚ ਆ ਰਹੇ ਸੀ, ਕੋਈ ਗੱਲਾਂ ਬਾਤਾਂ ਚੱਲੀਆਂ ਤੇ ਇਹਨੇ, ਇਸ ਬੰਦੇ ਨੇ ਕਿਹਾ ਕਿ ਤੁਹਾਨੂੰ ਕੰਮ ਕਰਨਾ ਨਹੀਂ ਆਉਂਦਾ, ਯਾਨੀ ਕਿ ਤੁਸੀਂ ਕਲੈਕਸ਼ਨ ਨਹੀਂ ਕਰਦੇ 2 ਨੰਬਰ ਦੇ ਪੈਸਿਆਂ ਦੀ। ਮੈਂ ਕਿਹਾ, ਵੀਰੇ, ਅਸੀਂ ਇਹ ਕੰਮ ਕਰਨ ਵਾਸਤੇ ਆਏ ਲੋਕਾਂ ਦੇ, ਨਾ ਕਿ ਕਲੈਕਸ਼ਨ ਕਰਨ ਵਾਸਤੇ। ਇਹ ਮੈਂ ਸੱਚਾਈ ਜਿਹੜੀ ਆਦੇ ਭਗਵਾਨ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ, ਇਸ ਗੱਲ ਦੇ ਵਿੱਚ ਜੇ 1% ਵੀ ਝੂਠ ਹੋਵੇ ਤਾਂ ਮੈਨੂੰ ਵਾਹਿਗੁਰੂ ਅਗਲਾ ਪਲ ਹੀ ਨਾ ਨਸੀਬ ਕਰਾਵੇ। ਇਹਨੇ ਕਿਹਾ ਕਿ ਤੁਹਾਨੂੰ ਕਲੈਕਸ਼ਨ ਨਹੀਂ ਕਰਨੀ ਆਉਂਦੀ ਤੇ ਤੁਹਾਨੂੰ ਪਤਾ ਹੀ ਨਹੀਂ ਕੰਮ ਹੁੰਦੇ ਕਿਵੇਂ ਆ। ਮੈਂ ਕਿਹਾ, ਵੀਰੇ, ਸਾਨੂੰ ਕੰਮ ਪਤਾ ਕਿਵੇਂ ਹੁੰਦੇ, ਲੋਕਾਂ ਦਾ ਕੋਈ ਫਾਇਦਾ। ਇਹ ਨਹੀਂ ਕਿ ਅਸੀਂ ਤੇਰੇ ਵਾਸਤੇ ਫੰਡ ਇਕੱਠੇ ਕਰੀਏ, ਲੋਕਾਂ ਕੋਲੋਂ ਪੈਸੇ ਲਈਏ 2 ਨੰਬਰ ਦੇ, ਸੱਟੇ ਵਾਲਿਆਂ ਕੋਲੋਂ, ਜੂਏ ਵਾਲਿਆਂ ਕੋਲੋਂ, ਚਿੱਟੇ ਕੋਲੋਂ, ਸਾਡਾ ਜ਼ਮੀਰ ਨਹੀਂ ਮੰਨਦਾ। ਚਲੋ ਜੀ, ਇਹ ਅੱਗੋਂ ਗੱਲ ਤੇ ਚੁੱਪ ਕਰ ਗਿਆ। ਸਾਰਿਆਂ ਨੇ ਕਿਹਾ ਵੀ ਭੰਡਾਰੀ ਠੀਕ ਕਹਿੰਦਾ ਪਿਆ। ਚਲੋ, ਇਹ ਵੀ ਚੁੱਪ ਕਰ ਗਿਆ ਉੱਥੇ। ਉਸ ਤੋਂ ਬਾਅਦ ਅਸੀਂ ਇੱਕ ਬਾਵਲਵਾਸੀ ਰੋਡ ਤੇ ਕੋਠੀ ਹੈ ਜਿੱਥੇ ਬਾਪੂ ਦੀ, ਉੱਥੇ ਜਾ ਕੇ ਅਸੀਂ ਬਹਿ ਗਏ ਸਾਰੇ ਪੰਜ ਸੱਤ ਜਣੇ ਜੋ ਵੀ ਸੀ। ਪੰਜ ਜਣੇ ਗੱਡੀ ਸੀਗੇ ਤੇ ਦੋ ਤਿੰਨ ਜਣੇ ਦੂਜੀ ਗੱਡੀ ਸੀ, ਉਹ ਸਾਰੇ ਅਸੀਂ ਉੱਥੇ ਇਕੱਠੇ ਹੋ ਗਏ। ਵਿੱਚੋਂ ਅਸੀਂ ਅੱਧਾ ਪੌਣਾ ਘੰਟਾ ਬੈਠੇ ਰਹੇ, ਆਦਾ ਗੱਲਾਂ ਬਾਤਾਂ ਕਰਦੇ ਰਹੇ ਤੇ ਇੱਕਦਮ ਅਚਾਨਕ ਇਹ ਉੱਠਿਆ, ਸਾਡੇ ਮੇਨ ਲੜਾਈ ਦਾ ਕਾਰਨ। ਇਹ ਕਹਿੰਦਾ, ਸਾਲੇ ਕੰਮ ਕਾਰ ਤਾਂ ਕਰਦੇ ਨਹੀਂਗੇ ਤੇ ਉੱਤੋਂ ਮੱਤਾਂ ਹੋਰ ਦਿੰਦੇ ਆ। ਮੈਂ ਕਿਹਾ, ਦੀਪ, ਅਸੀਂ ਕੰਮ ਕਰਨ ਵਾਸਤੇ ਆਣੇ, ਨਾ ਕਿ ਉਗਰਾਹੀਆਂ ਕਰਨ ਵਾਸਤੇ ਆਂਦੇ। ਸਾਨੂੰ ਆਦੇ ਕੰਮ ਨਾਲ ਮਤਲਬ ਹੈ ਕਿ ਅਸੀਂ ਲੋਕਾਂ ਦੇ ਕੰਮ ਕਰਾਉਣ ਵਾਸਤੇ ਆਏ। ਸਾਡੀ ਰਾਜਨੀਤੀ ਮੇਰੀ ਤਾਂ ਇਹ ਕਹਿੰਦੀ ਹੈ, ਮੈਂ ਇਮਾਨਦਾਰੀ ਨਾਲ ਆਦਾ ਫਾਜ਼ਿਲਕਾ ਰੋਡ ਤੇ ਅੱਜ ਮੇਰੀ ਦੁਕਾਨ ਹੈ। ਜੇ ਮੈਂ ਬੇਈਮਾਨੀ ਕਰਨੀ ਹੁੰਦੀ ਤਾਂ ਮੈਂ ਜਿਹੜੇ ਪਹਿਲਾਂ ਹਲਕਾ ਇੰਚਾਰਜ ਛੱਡਿਆ, ਮੈਂ ਦੂਜੇ ਕੋਲ ਚਲਾ ਜਾਂਦਾ। ਮੈਨੂੰ ਮੇਰੀ ਇਹ ਜੀ ਕੋਈ ਨੀਤੀ ਨਹੀਂ ਹੈਗੀ ਕਿ ਮੈਂ ਕੋਈ ਬੇਈਮਾਨੀ ਕਰਾਂ। ਮੈਂ ਆਦਾ ਪਰਿਵਾਰ ਚਲਾਣਾ ਹੈ, ਇੱਕ ਨੰਬਰ ਦਾ ਕੰਮ ਕਰਕੇ ਮੈਂ ਆਦਾ ਪਰਿਵਾਰ ਚਲਾ ਲਿਆ। ਜਦੋਂ ਦਾ ਮੈਂ ਇਹਨਾਂ ਨੂੰ ਛੱਡਿਆ, ਫਾਜ਼ਿਲਕਾ ਰੋਡ ਤੇ ਮੇਰਾ ਸ਼ੋਰੂਮ ਹੈ, ਨਵੀਂ ਫਾਜ਼ਿਲਕਾ ਰੋਡ ਤੇ ਸਨੇਹਾ ਕਲੈਕਸ਼ਨ ਭੰਡਾਰੀ ਦੀ ਹੱਟੀ ਦੇ ਨਾਮ ਤੇ ਪਿਛਲੀ ਮਾਰਚ ਨੂੰ ਖੋਲਿਆ ਸੀਗਾ ਤੇ ਦੂਜਾ ਸ਼ੋਰੂਮ ਐਸੇ ਮਹੀਨੇ ਮੈਂ ਓਪਨ ਕਰਨ ਜਾ ਰਿਹਾ। ਭਗਵਾਨ ਨੇ ਬਰਕਤ ਪਾਈ ਹੈ, ਮੈਂ ਕੋਈ ਬੇਈਮਾਨ ਨਹੀਂ ਹੈਗਾ ਜਿਹੜਾ ਕਿ ਮੈਨੂੰ ਇੰਨਾ ਹਰਾਮ ਦੇ ਪੈਸਿਆਂ ਦੀ ਲੋੜ ਹੈ। ਜੇ ਮੈਂ ਕੋਈ ਕਲੈਕਸ਼ਨ ਕਰਾਂ, ਇਹ ਕਹਿੰਦੇ ਕਲੈਕਸ਼ਨ ਕਰਨ ਦੀ ਲੋੜ ਨਹੀਂ। ਇੱਕ ਪਹਿਲਾਂ ਸੀਗਾ ਤੇ ਦੂਜਾ ਇਸੇ ਮਹੀਨੇ ਖੁੱਲਣ ਜਾ ਰਿਹਾ ਹੈ। ਇਹ ਮੈਂ ਤਾਂ ਦੱਸ ਰਿਹਾ ਕਿ ਇਮਾਨਦਾਰੀ ਦੇ ਵਿੱਚ ਬਰਕਤ ਹੁੰਦੀ ਹੈ। ਥੋੜਾ ਟਾਈਮ ਜ਼ਰੂਰ ਲੱਗਦਾ ਹੈ, ਪਰ ਜਿਹੜੀ ਇਮਾਨਦਾਰੀ ਹੈ ਉਹ ਰੰਗ ਲੈ ਕੇ ਆਉਂਦੀ ਹੈ। ਤੇ ਮੈਂ ਇਹਨਾਂ ਨੂੰ ਵੀ ਇਹ ਨਸੀਹਤ ਦਿੰਨਾ, ਜੇ ਤੁਸੀਂ ਇਮਾਨਦਾਰੀ ਨਾਲ ਚੱਲਦੇ ਤਾਂ ਤੁਹਾਨੂੰ ਵੀ ਅੱਜ ਰੰਗ ਭਾਗ ਲੱਗੇ ਹੋਣੇ ਸੀਗੇ।
ਦੀਪ ਜੀ ਕੱਲ ਪਿੰਡਾਂ 'ਚ ਪ੍ਰਚਾਰ ਕਰ ਰਹੇ, ਨਾਲ 8-10 ਗੱਡੀਆਂ ਵੀ ਨਾਲ ਉਹਨਾਂ ਦੇ।
ਪ੍ਰਚਾਰ ਤਾਂ ਵੀਰ ਜੀ ਕੋਈ ਮਰਜ਼ੀ ਕਰ ਸਕਦਾ, ਉਹ ਸੁਖਰਾਜ ਗੋਰਾ ਪ੍ਰਚਾਰ ਕਰ ਰਿਹਾ, ਇਹ ਤਾਂ ਬਸ ਇੱਕ ਉਹਨੂੰ ਵਰਤ ਰਿਹਾ। ਜਿਹੜੀਆਂ 8-10 ਗੱਡੀਆਂ ਸੀ, ਕੁਝ ਗੱਡੀਆਂ ਉਹ ਆਪਣੇ ਨਾਲ ਲੈ ਕੇ ਆਏ ਸੀ ਸੁਖਰਾਜ ਗੋਰਾ ਜੀ ਫਿਰੋਜ਼ਪੁਰ ਤੋਂ। ਉਹ ਲੋਕ ਸਭਾ ਦੀ ਆਦੀ ਟਿਕਟ ਦੀ ਦਾਅਵੇਦਾਰੀ ਕਰ ਰਹੇ ਨੇ ਤੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਮਿਲ ਰਹੇ ਨੇ। ਜਿੰਨਾ ਇਕੱਠ ਤੁਸੀਂ ਕੱਲ ਉੱਥੇ ਵੇਖਿਆ ਹੈ, ਜਿਹੜਾ ਉਹ ਰੈਲੀ ਤੇ ਜਿਹੜਾ ਇਹ ਆਪਦੇ ਆਪ ਨੂੰ ਕਹਿ ਰਿਹਾ ਸੀਗਾ ਕਿ 7-8 ਹਜ਼ਾਰ, ਪਰਸੋਂ ਇਹਨੇ ਇੱਕ ਲਾਈਵ ਦੇ ਵਿੱਚ ਕਿਹਾ ਸੀ ਕਿ 7-8 ਹਜ਼ਾਰ ਬੰਦਾ, ਤੁਸੀਂ ਮੈਨੂੰ ਮਾਣ ਬਖਸ਼ਿਆ, 7-8 ਹਜ਼ਾਰ ਬੰਦਾ ਅੱਗੇ ਵੀ ਆਇਆ ਸੀਗਾ, ਕਹਿੰਦਾ ਮੇਰੀ ਰੈਲੀ ਤੇ, ਤੇ ਇੱਕ ਤੁਸੀਂ ਮੇਰਾ ਸਾਥ ਦਿਓ ਭਾਰੀ ਤੇ ਮੈਨੂੰ ਲੋੜ ਹੈ, ਮੈਂ ਬਹੁਤ ਭਾਰੀ ਰਸ਼, 100 ਗੱਡੀਆਂ ਦਾ ਕਾਫਲਾ, ਨਾ ਤਾਂ ਕੋਈ 100 ਗੱਡੀਆਂ ਕਿਸੇ ਨੇ ਵੇਖੀਆਂ, ਤੇ ਜਿਹੜੀਆਂ 8-10 ਗੱਡੀਆਂ ਸੀ ਉਹਨਾਂ ਵਿੱਚ ਵੀ ਸਿੰਗਲ ਸਿੰਗਲ, ਇੱਕ ਇੱਕ ਦੋ ਦੋ ਬੰਦੇ ਹੀ ਸੀਗੇ, ਕੋਈ ਫੁੱਲ ਗੱਡੀਆਂ ਨਹੀਂ ਸੀ। ਇਹ ਨਹੀਂ ਕਿ 40-50 ਬੰਦੇ ਹੈਗੇ ਸੀ, ਕੋਈ 25-30 ਬੰਦੇ ਇਹਨਾਂ ਦੇ ਆਪਦੇ ਸੀਗੇ ਤੇ ਕੁਝ ਬੰਦੇ ਪਿੰਡਾਂ ਚੋਂ ਇਹਨਾਂ ਦੇ ਸਾਥੀਆਂ ਨੇ ਇਕੱਠੇ ਕੀਤੇ, ਜਿਹੜੇ ਪਿੰਡਾਂ ਦੇ ਵਿੱਚ ਪਹਿਲਾਂ ਹੀ ਤਿਆਰ ਖੜੇ ਸੀ ਆਦਾ ਰਸ਼ ਲੈ ਕੇ। ਇੰਨਾ ਕੁ ਰਸ਼, ਜਿੰਨਾ ਕੱਲ ਰਸ਼ ਹੈਗਾ ਸੀ ਨਾ, ਇੰਨਾ ਕੁ ਰਸ਼ ਤਾਂ ਜਦੋਂ ਨਵੀਂ ਜੋੜੀ ਵਿਆਹ ਹੁੰਦਾ ਮੰਨ ਲਓ ਕਿਸੇ ਦਾ ਵੀ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ, ਜਦੋਂ ਖੁਸਰੇ ਨੱਚਣ ਆਉਂਦੇ, ਐਸ ਨਾਲੋਂ ਜ਼ਿਆਦਾ ਇਕੱਠ ਤਾਂ ਉਦੋਂ ਹੋ ਜਾਂਦਾ ਹੈ ਜਿੰਨਾ ਇਕੱਠ ਇਹ ਕੱਲ ਲੈ ਕੇ ਪਿੰਡ ਦੇ ਵਿੱਚ ਬਾਂ ਬਾਂ ਕਰਦਾ ਰਿਹਾ, ਕੁੱਤੇ ਵਾਂਗੂ ਭੌਂਕਦਾ ਫਿਰਦਾ ਸੀਗਾ।
ਅਬੋਹਰ ਦਾ ਸਰਵੇ ਕਰਨ ਜਾ ਰਹੇ।
ਅਬੋਹਰ ਦਾ ਜਿਹੜਾ ਸਰਵੇ ਤੁਸੀਂ ਪੁੱਛ ਰਹੇ ਹੋ, ਸਰਵੇ ਕੀ ਪੁੱਛ ਰਹੇ ਹੋ ਤੁਸੀਂ, ਜਿਹੜਾ ਸਰਵੇ ਹੋ ਰਿਹਾ ਅਬੋਹਰ ਦਾ?
ਹਾਂਜੀ, ਹਾਂਜੀ।
ਜਿਹੜਾ ਅਬੋਹਰ ਦਾ ਸਰਵੇ 3-4 ਦਿਨ ਪਹਿਲਾਂ ਇੱਕ ਹੋਇਆ ਸੀਗਾ, ਉਹਦੇ ਵਿੱਚ ਕੁਝ 10-15 ਬੰਦਿਆਂ ਨੇ ਦੀਪ ਦਾ ਨਾਮ ਲਿਆ ਸੀ। ਮੈਂ ਕੱਲ ਵੀ ਦੱਸਿਆ ਸੀਗਾ ਕਿ ਉਹ ਥਾਂ ਥਾਂ ਤੇ ਪੁੱਛਿਆ ਗਿਆ ਸਵਾਲ ਲੋਕਾਂ ਨੂੰ, ਜਿਹੜੇ ਕਿ ਮੰਨ ਲਓ 100 ਬੰਦਿਆਂ ਨੂੰ ਪੁੱਛਿਆ ਗਿਆ, ਜਿਨ੍ਹਾਂ ਨੇ 10 ਬੰਦਿਆਂ ਨੇ ਦੀਪ ਦਾ ਨਾਮ ਲਿਆ, ਉਹੀ 10 ਬੰਦੇ ਇੱਕੋ ਲੋਕੇਸ਼ਨ ਦੇ ਵਿਖਾਏ ਗਏ, ਅਲੱਗ-ਅਲੱਗ ਥਾਂ ਤੋਂ ਕੋਈ ਬੰਦੇ ਨਹੀਂ ਸੀਗੇ। ਯਾਨੀ ਕਿ ਉਹ ਪੇਡ ਜਿਹਨੂੰ ਆਪਾਂ ਕਹਿ ਦਿੰਨੇ ਆ, ਪੇਡ ਪ੍ਰਚਾਰ, ਉਹੀ ਇੱਥੇ ਹੋ ਰਿਹਾ ਹੈ ਤੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਤੁਸੀਂ ਅੱਜ ਸਰਵੇ ਕਰਨ ਨਿਕਲੋ ਗੁਰਨਾਮ ਜੀ, ਤੇ ਤੁਹਾਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਸਾਰੇ ਸ਼ਹਿਰ ਨੂੰ ਪਤਾ ਹੈ ਕਿ ਇੱਕ ਬਲਾਤਕਾਰੀ ਨੂੰ ਕੌਣ ਕਹੂਗਾ। ਭੋਲੇ ਭਾਲੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਬਸ ਕੋਈ ਲਾਲਚ ਦੇ ਕੇ ਕਿ ਵੀ ਮੈਂ ਤੁਹਾਡਾ ਕੰਮ ਕਰਾ ਦਿਆਂਗਾ, ਉਹ ਤਾਂ ਕੋਈ ਮਰਜ਼ੀ ਕਹਿ ਸਕਦਾ ਹੈ ਕਿ ਬਈ ਵੋਟਾਂ 'ਚ ਜਿਹੜਾ ਕੰਮ ਕਰਾਏਗਾ ਉਹ ਤਾਂ ਉਹਦਾ ਹੀ ਨਾਂ ਲੈਣਗੇ। ਮੰਨ ਲਓ ਮੈਂ ਲਾਲਚ ਕਿਸੇ ਨੂੰ ਦੇ ਦਿਆਂ ਵੀ ਤੇਰੀ ਮੈਂ ਨੌਕਰੀ ਲਵਾ ਦਿਆਂਗਾ ਜਾਂ ਕੁਝ ਕਰ ਦਿਆਂਗਾ, ਤੇ ਉਹ ਕਹੂਗਾ ਵੀਰੇ ਐਮਪੀ ਤਾਂ ਤੂੰ ਹੀ ਖੜਾ ਹੋ, ਹੋਰ ਕੋਈ ਨਾ ਹੋਵੇ, ਜੇ ਤੂੰ ਸਾਡੇ ਕੰਮ ਕਰਾਏਂਗਾ ਤਾਂ।
ਲੋਕ ਸਭਾ ਵਿੱਚ ਕਿਸ ਨੂੰ ਟਿਕਟ ਮਿਲਣ ਜਾ ਰਹੀ ਹੈ?
ਲੋਕ ਸਭਾ ਦੇ ਵਿੱਚ ਕਈ ਦਾਅਵੇਦਾਰ ਨੇ, ਆਪਣੇ ਸੁਖਰਾਜ ਗੋਰਾ ਜੀ ਕਰ ਰਹੇ ਨੇ ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ, ਤੇ ਸੁਨੀਲ ਸਚਦੇਵਾ ਮਾਸਟਰ ਜੀ ਲੋਕ ਸਭਾ ਦੇ ਵਿੱਚ, ਤੇ ਸ਼ਮਿੰਦਰ ਸਿੰਘ ਖਿੰਡਾ ਜੀ ਆਪਣੇ, ਤੇ ਇੱਕ ਫੌਜੀ ਅੰਗਰੇਜ਼ ਸਿੰਘ ਵੜਵਾਲ, ਜਿਹਦੀ ਦਾਅਵੇਦਾਰੀ ਮੈਨੂੰ ਮਜ਼ਬੂਤ ਲੱਗ ਰਹੀ ਹੈ, ਉਹ ਵੀ ਆਦਾ ਪ੍ਰਚਾਰ ਪੂਰਾ ਕਰ ਰਹੇ ਨੇ। ਫੌਜੀ ਅੰਗਰੇਜ਼ ਸਿੰਘ ਵੜਵਾਲ ਆਪਣੇ ਮਾਲਮ ਫਿਰੋਜ਼ਪੁਰ ਏਰੀਆ ਲੋਕ ਸਭਾ ਦੇ ਇਲੈਕਸ਼ਨ ਵਾਸਤੇ ਪੂਰੀ ਤਿਆਰੀ ਕਰ ਰਹੀ ਹੈ। ਇੱਕ ਸ਼ਰੀਫ ਤੇ ਇਮਾਨਦਾਰ ਬੰਦਾ, ਪਹਿਲਾਂ ਉਹਨੇ ਦੇਸ਼ ਦੀ ਸੇਵਾ ਕੀਤੀ ਹੈ ਤੇ ਹੁਣ ਉਹ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਿਹਾ। ਤੇ ਮੈਂ ਪਾਰਟੀ ਨੂੰ ਅਪੀਲ ਵੀ ਕਰਦਾ ਕਿ ਇੱਕ ਇਮਾਨਦਾਰ ਬੰਦੇ ਨੂੰ ਟਿਕਟ ਦਿਓ ਤਾਂ ਕਿ ਜੋ ਆਪਣੇ ਹਲਕੇ ਦਾ ਵਿਕਾਸ ਹੋ ਸਕੇ। ਜਿਹੜਾ ਮੰਨ ਲਓ ਪਿਛਲੇ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਜੋ ਆਪਣੇ ਕੰਮ ਰੁਕੇ ਹੋਏ ਨੇ ਸਾਡੇ ਏਰੀਏ ਦੇ, ਤੇ ਇੱਕ ਇਮਾਨਦਾਰ ਬੰਦੇ ਨੂੰ ਅੱਗੇ ਲੈ ਕੇ ਆਓ ਤਾਂ ਕਿ ਜਿਹੜਾ ਆਪਣੇ ਏਰੀਏ ਦਾ ਸੁਧਾਰ ਹੋ ਸਕੇ। ਫੌਜੀ ਅੰਗਰੇਜ਼ ਸਿੰਘ ਵੜਵਾਲ ਮੇਰੇ ਹਿਸਾਬ ਨਾਲ ਬਹੁਤ ਹੀ ਵਧੀਆ ਕੈਂਡੀਡੇਟ ਨੇ, ਰਾਜ ਸਿੱਖ ਬਰਾਦਰੀ ਤੋਂ ਬਿਲੋਂਗ ਕਰਦੇ ਨੇ ਅਤੇ ਉਹਨਾਂ ਦੇ ਕੁਝ ਆਪਣੀ ਇੰਨੀ ਜ਼ਿਆਦਾ ਵੋਟ ਹੈ ਕਿ ਪਾਰਟੀ ਦੀ, ਜੇ ਉਹਨਾਂ ਨੂੰ ਪਾਰਟੀ ਟਿਕਟ ਦਿੰਦੀ ਹੈ ਤਾਂ ਉਹ ਜਿੱਤਣ ਵਾਲੀ ਸੀਟ ਜਿੱਤ ਕੇ ਹੀ ਪਾਰਟੀ ਦੀ ਝੋਲੀ 'ਚ ਪਾਣਗੇ ਜੀ।
ਤੁਹਾਡੀ ਇਹ ਜਿਹੜੀਆਂ ਦੌਰੀਆਂ ਹੈਗੀਆਂ, ਇਹ ਕਦੋਂ ਤੱਕ ਸਿਲਸਿਲਾ ਚੱਲਦਾ ਰਹੂਗਾ?
ਇਹ ਸਿਲਸਿਲਾ ਇਹ ਜਾਰੀ ਸਮਝ ਲਓ ਜੀ, ਇਹ ਰਮਾਇਣ ਹੈ।
ਇਹ ਉਦੋਂ ਤੱਕ ਜਾਰੀ ਰਹੂਗੀ ਜਿਹੜਾ ਕਲਯੁਗ ਦਾ ਰਾਵਣ ਹੈ। ਮੈਂ ਇਹਦਾ ਰਾਵਣ ਨਾਲ ਮੁਕਾਬਲਾ ਤਾਂ ਨਹੀਂ ਹੈਗਾ ਕੋਈ ਵੀ। ਰਾਵਣ ਇੱਕ ਬਹੁਤ ਹੀ ਮੰਨ ਲਓ ਵੈਦ ਤਕੜਾ ਉਹ ਸੀਗਾ ਗਿਆਨੀ, ਇਹ ਬਲਾਤਕਾਰੀ ਹੈ। ਜਿੰਨਾ ਚਿਰ ਇਹਦਾ ਅੰਤ ਨਹੀਂ ਹੁੰਦਾ ਤੇ ਮੈਂ ਓਨਾ ਚਿਰ ਰੁਕਦਾ ਨਹੀਂਗਾ। ਇਹ ਕਹਿੰਦਾ ਨਾ ਮੈਨੂੰ ਬਦਨਾਮ ਕਰ ਰਹੇ ਹੈ, ਮੈਂ ਇਹਨੂੰ ਕੋਈ ਬਦਨਾਮ ਨਹੀਂ ਕਰ ਰਿਹਾ। ਬਦਨਾਮ ਇਹਦੀ ਤਾਂ ਸਗੋਂ ਇੱਜ਼ਤ ਬਣ ਗਈ ਸੀ, ਇਹਨੂੰ ਅਸੀਂ ਹੀਰੋ ਬਣਾਤਾ ਸੀਗਾ। ਬਦਨਾਮ ਤਾਂ ਇਹ ਪਹਿਲਾਂ ਸੀਗਾ। 2016 ਦੇ ਵਿੱਚ, 14 ਦੇ ਵਿੱਚ ਇਹ ਜਿਪਸੀ ਤੇ ਹਰਿਆਣੇ ਦੀ ਦਾਰੂ ਵੇਚਦਾ ਸੀਗਾ ਬੰਦਾ ਇਹ, ਦੋ ਜਣੇ, ਦੂਜੇ ਦਾ ਮੈਂ ਨਾਮ ਨਹੀਂ ਲੈਂਦਾ, ਚਲੋ ਆਪਾਂ ਦੂਜੇ ਨੂੰ ਕਾਹਨੂੰ ਬਦਨਾਮ ਕਰਨਾ ਹੈ। ਇਹ ਹਰਿਆਣੇ ਦੀ 2 ਨੰਬਰ ਦੀ ਦਾਰੂ ਵੇਚਦਾ ਰਿਹਾ 2014 ਦੇ ਵਿੱਚ। 16 ਦੇ ਵਿੱਚ ਇਹਦੇ ਤੇ ਇੰਜਨ ਚੋਰੀ ਦਾ ਪਰਚਾ ਲੰਬੀ ਥਾਣੇ ਦੇ ਵਿੱਚ। ਇੱਕ ਦਿਨ ਇਹਨੇ ਕਿਹਾ ਸੀ ਨਾ, ਗੋਲ ਲਾਈਟ ਵਾਲਾ ਮੋਟਰਸਾਈਕਲ ਮੈਨੂੰ ਮੇਰੇ ਪਿਓ ਨੇ ਲੈ ਕੇ ਦਿੱਤਾ, ਉਹ ਕਿਸੇ ਮਜ਼੍ਹਬੀ ਸਿੱਖ ਦਾ ਕਿਸੇ ਨੇ ਗਹਿਣੇ ਰੱਖਿਆ ਸੀਗਾ ਤੇ ਇਹ ਉਹਦੇ ਕੋਲੋਂ ਇਹ ਕਹਿ ਕੇ ਲੈ ਕੇ ਆਇਆ ਸੀ, ਵੀਰੇ 10 ਦਿਨ ਮੈਨੂੰ ਦੇ ਦੇ। ਅੱਜ ਤੱਕ ਉਹ ਮੋਟਰਸਾਈਕਲ ਨਹੀਂ ਮੋੜਿਆ ਇਹਨੇ, ਨਾ ਹੀ ਉਹਦੇ ਪੈਸੇ ਦਿੱਤੇ। ਇੱਕ ਇਹਨੇ ਗੱਡੀ ਲਈ ਸੀ ਸੈਂਟਰੋ, ਇੱਕ ਦਿਨ ਕਹਿੰਦਾ ਸੀ ਮੈਂ ਗੱਡੀ ਤੇ ਹੀ ਆਉਂਦਾ ਹੁੰਦਾ ਸੀਗਾ ਪਹਿਲਾਂ ਵੀ। ਇੱਕ ਇਹਨੇ ਗੱਡੀ ਲਈ ਸੀ 21,000 ਦੀ ਸੈਂਟਰੋ ਤੇ ਅੱਜ ਤੱਕ ਉਹਦੇ ਪੈਸੇ ਨਹੀਂ ਦਿੱਤੇ। 20,000 ਰੁਪਈਆ ਉਹਦਾ ਦੇਣਾ ਹੈ ਕਾਰ ਵਾਲੇ ਦਾ ਹਾਲੇ। ਇਹ ਮਲੰਗ ਬੰਦਾ ਦੁੱਕੀ, ਇਹ ਕਹਾਣੀਆਂ ਕਰਦਾ ਸਾਨੂੰ। ਉਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਜਾਣਕਾਰੀ ਦੇਣਾ ਚਾਹਨਾ। ਉਸ ਤੋਂ ਬਾਅਦ ਜਦੋਂ ਇਹਨੇ ਮੋਟਰਸਾਈਕਲ ਚੋਰੀ ਦਾ ਸਮਝ ਲਓ ਰੱਖਿਆ ਹੋਇਆ ਸੀਗਾ 2 ਨੰਬਰ ਵਾਲਾ, ਇੰਜਨ ਚੋਰੀ ਦਾ ਪਰਚਾ ਇਹਦੇ ਤੇ। ਉਸ ਤੋਂ ਬਾਅਦ ਇਹਦੀ ਜੋ 2022 ਦੇ ਵਿੱਚ ਇਲੈਕਸ਼ਨ ਲੜਿਆ, ਕਈ ਲੋਕਾਂ ਨੇ ਇਹਦੀ ਮਦਦ ਕੀਤੀ। ਉਹ ਬੰਦੇ ਕਿੱਥੇ ਨੇ ਅੱਜ ਜਿਹੜੇ ਜਿੰਨੇ, ਇਹਦੀ ਆਦਤ ਹੈ ਪਿੱਠ ਦੇ ਵਿੱਚ ਛੁਰਾ ਮਾਰਨ ਦੀ। ਇਹਦੇ ਨਾਲ ਮੰਨ ਲਓ ਅਭਿਸ਼ੇਕ ਸਿਡਾਣਾ ਸੀ, ਉਹ ਕਿੱਥੇ ਹੈ? ਪੰਕਜ ਨਰੂਲਾ ਸੀ, ਉਹ ਕਿੱਥੇ ਹੈ? ਇਹਦੇ ਨਾਲ ਹੈ? ਰਣਜੀਤ ਸੰਧੂ ਸੀਗੇ, ਹੋਰ ਵੀ ਕਈ ਬੰਦੇ ਜਿਹੜੇ ਇਹਨੂੰ ਛੱਡ ਕੇ ਜਾ ਚੁੱਕੇ ਨੇ। ਉਹ ਵਜ੍ਹਾ ਕੀ ਹੈ ਕਿ ਇਹਦੀਆਂ ਦੋਗਲੀਆਂ ਨੀਤੀਆਂ, ਇਹਨਾਂ ਨੇ ਆਪਦਾ ਯਾਨੀ ਕਿ ਪਰਿਵਾਰ ਹੀ ਅੱਗੇ ਲਿਆਂਦਾ ਤੇ ਜਿਹੜੇ ਬੰਦੇ ਪੁਰਾਣੇ ਸੀ ਉਹਨਾਂ ਸਾਰਿਆਂ ਨੂੰ ਪਿੱਛੇ ਕਰਤਾ। ਹਾਂਜੀ।
ਦੀਪ ਅੱਜ ਕਹਿ ਰਿਹਾ ਕਿ
ਫੇਸਬੁੱਕ ਤੇ ਮੈਂ ਵੀ ਪੋਸਟ ਦੇਖੀ ਹੈ ਕਿ ਅੱਜ ਉਹ ਕਹਿ ਰਿਹਾ ਹੈ ਕਿ ਮੈਂ ਵਿਕਿਆ ਕਿਵੇਂ, ਇਹੀ ਪੁੱਛਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਹਾਂ, ਉਹਦੇ ਬਾਰੇ ਮੈਂ ਤੁਹਾਨੂੰ ਇੱਕ ਚਾਨਣ ਕਰਾ ਦੇਣਾ ਚਾਹਨਾ ਕਿ ਉਹ ਵਿਕਿਆ ਕਿਵੇਂ। 18 ਫਰਵਰੀ ਨੂੰ ਜਦੋਂ ਇਲੈਕਸ਼ਨ 20 ਫਰਵਰੀ ਨੂੰ ਸੀਗੇ, ਇੱਕ ਰੈਲੀ ਹੋਈ ਸੀ ਦੋ ਤਿੰਨ, ਕਈ ਲੋਕਾਂ ਨੇ ਉਹਦੀ ਮਦਦ ਕੀਤੀ। ਉਹ ਬੰਦੇ ਕਿੱਥੇ ਨੇ ਅੱਜ ਜਿਹੜੇ ਜਿੰਨੇ, ਇਹਦੀ ਆਦਤ ਹੈ ਪਿੱਠ ਦੇ ਵਿੱਚ ਛੁਰਾ ਮਾਰਨ ਦੀ। ਇਹਦੇ ਨਾਲ ਮੰਨ ਲਓ ਅਭਿਸ਼ੇਕ ਸਿਡਾਣਾ ਸੀ, ਉਹ ਕਿੱਥੇ ਹੈ? ਪੰਕਜ ਨਰੂਲਾ ਸੀ, ਉਹ ਕਿੱਥੇ ਹੈ? ਇਹਦੇ ਨਾਲ ਹੈ? ਰਣਜੀਤ ਸੰਧੂ ਸੀਗੇ, ਹੋਰ ਵੀ ਕਈ ਬੰਦੇ ਜਿਹੜੇ ਇਹਨੂੰ ਛੱਡ ਕੇ ਜਾ ਚੁੱਕੇ ਨੇ। ਉਹ ਵਜ੍ਹਾ ਕੀ ਹੈ ਕਿ ਇਹਦੀਆਂ ਦੋਗਲੀਆਂ ਨੀਤੀਆਂ, ਇਹਨਾਂ ਨੇ ਆਪਦਾ ਯਾਨੀ ਕਿ ਪਰਿਵਾਰ ਹੀ ਅੱਗੇ ਲਿਆਂਦਾ ਤੇ ਜਿਹੜੇ ਬੰਦੇ ਪੁਰਾਣੇ ਸੀ ਉਹਨਾਂ ਸਾਰਿਆਂ ਨੂੰ ਪਿੱਛੇ ਕਰਤਾ। ਹਾਂਜੀ।
ਦੀਪ ਅੱਜ ਕਹਿ ਰਿਹਾ ਕਿ
ਫੇਸਬੁੱਕ ਤੇ ਮੈਂ ਵੀ ਪੋਸਟ ਦੇਖੀ ਹੈ ਕਿ ਅੱਜ ਉਹ ਕਹਿ ਰਿਹਾ ਹੈ ਕਿ ਮੈਂ ਵਿਕਿਆ ਕਿਵੇਂ, ਇਹੀ ਪੁੱਛਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਹਾਂ, ਉਹਦੇ ਬਾਰੇ ਮੈਂ ਤੁਹਾਨੂੰ ਇੱਕ ਚਾਨਣ ਕਰਾ ਦੇਣਾ ਚਾਹਨਾ ਕਿ ਉਹ ਵਿਕਿਆ ਕਿਵੇਂ। 18 ਫਰਵਰੀ ਨੂੰ ਜਦੋਂ ਇਲੈਕਸ਼ਨ 20 ਫਰਵਰੀ ਨੂੰ ਸੀਗੇ, ਇੱਕ ਰੈਲੀ ਹੋਈ ਸੀ ਦੋ ਤਿੰਨ ਦਿਨ ਪਹਿਲਾਂ, ਕੇਜਰੀਵਾਲ ਜੀ ਇੱਥੇ ਆਏ ਸੀਗੇ। ਉਹ ਵਿਕਣ ਦਾ ਕਾਰਨ ਕੀ ਹੈ, ਉਹ ਮੈਂ ਤੁਹਾਨੂੰ ਸਾਰੀ ਜਨਤਾ ਨੂੰ ਚਾਨਣ ਕਰਾਣਾ। ਇਹਨੇ ਆਖਿਆ ਕਿ 200 300 ਬੰਦਾ ਹੁੰਦਾ ਹੈ, ਡੀਸੀ, ਐਸਡੀਐਮ ਸਾਰੇ ਹੁੰਦੇ ਆ। ਉਹ 3 ਦਿਨ ਪਹਿਲਾਂ ਇਹਦੀ ਇੱਕ ਮੀਟਿੰਗ ਹੋਈ, ਜਿੱਥੇ ਇਹਨੂੰ ਕਿਹਾ ਗਿਆ ਕਿ ਵੀਰੇ ਤੂੰ ਘਰੋਂ ਬਾਹਰ ਨਹੀਂ ਨਿਕਲਣਾ।
ਜਦੋਂ ਕਿ ਜਦ ਕੇਜਰੀਵਾਲ ਜੀ ਜਾਂਦੇ, ਇਹਦਾ ਮਕਸਦ ਇਹ ਹੋਣਾ ਚਾਹੀਦਾ ਸੀ ਕਿ ਪਿੰਡ-ਪਿੰਡ ਜਾ ਕੇ ਮੈਂ ਆਵਦੀ ਤਿਆਰੀ ਕਰਾਂ, ਬੂਥ ਲਵਾਵਾਂ ਜਾਂ ਇਹ ਕਰਾਂ। ਇਹ 3 ਦਿਨ ਘਰੋਂ ਬਾਹਰ ਹੀ ਨਹੀਂ ਨਿਕਲਿਆ। ਇਹਨਾਂ ਨੂੰ ਉਹਨਾਂ ਨੇ ਰੋਕਤਾ ਸੀਗਾ, ਪਰ ਜਿਹੜੇ ਇਲੈਕਸ਼ਨ ਦੇ ਵਿੱਚ ਇਹਦੇ ਸਾਹਮਣੇ ਵਿਰੁੱਧ ਖੜੇ ਹੋਏ ਸੀ, ਜਿਹੜੇ ਇੱਥੋਂ ਜਿੱਤ ਵੀ ਗਏ ਨੇ, ਉਹਨਾਂ ਨੇ ਇਹਨੂੰ ਰੋਕਿਆ ਸੀ ਕਿ ਤੂੰ ਬਾਹਰ ਨਹੀਂ ਨਿਕਲਣਾ ਤੇ ਤੂੰ ਜਿੱਤ ਗਿਆ, ਤੇਰੀ ਕਿਸਮਤ ਹੈ। ਉਹਨਾਂ ਨੇ 3 ਦਿਨ ਪੂਰਾ ਆਪਦਾ ਪ੍ਰਚਾਰ ਕੀਤਾ, ਰਾਸ਼ਨ ਵੰਡਿਆ। ਜਦੋਂ ਕਿ ਇਹਦੇ ਸਾਥੀ ਇਹਨੂੰ ਕਹਿੰਦੇ ਸੀ ਵੀ ਉਹ ਰਾਸ਼ਨ ਵੰਡੀ ਜਾਂਦੇ ਐ, ਤੇ ਇਹਦਾ ਕਹਿਣ ਮਤਲਬ ਇਹ ਅੱਗੋਂ ਇਹ ਕਹਿੰਦਾ ਸੀ ਬਈ ਪਰਾਂ ਹੋ ਜਾਓ ਤੁਸੀਂ, ਕੋਈ ਪਰਵਾਹ ਨਾ ਕਰੋ, ਆਪਾਂ ਜਿੱਤ ਗਏ। ਯਾਨੀ ਕਿ ਇਹਨੇ ਇਲੈਕਸ਼ਨ ਕਮਿਸ਼ਨ ਨੂੰ ਇਹ ਵੀ ਨਹੀਂ ਕਹਿਣਾ ਮੁਨਾਸਿਬ ਸਮਝਿਆ ਕਿ ਬਈ ਉਹ ਰਾਸ਼ਨ ਵੰਡ ਰਹੇ ਆ, ਲੋਕਾਂ ਨੂੰ ਕੋਈ ਪੈਸਿਆਂ ਦਾ ਲੈਣ ਦੇਣ ਹੋ ਰਿਹਾ, ਵੋਟਾਂ ਖਰੀਦੀਆਂ ਜਾ ਰਹੀਆਂ, ਕਿ ਉਹਨਾਂ ਨੂੰ ਰੋਕਿਆ ਜਾਵੇ। ਇਹ ਪਿਓ ਦਾ ਪੁੱਤਰ ਟਸ ਤੋਂ ਮਸ ਨਹੀਂ ਹੋਇਆ। ਇਹ ਕਹਿੰਦਾ ਨਾ ਉੱਥੇ ਵੋਟਾਂ ਮੇਰੀਆਂ, ਤਿੰਨ ਪਿੰਡਾਂ ਦਾ ਅੱਜ ਇਹਨੇ ਨਾਮ ਲਿਆ ਹੈ ਕਿ ਮੇਰੀਆਂ ਉੱਥੋਂ 1400-1400 ਵੋਟਾਂ ਘਟ ਗਈਆਂ। ਉਹ ਵੋਟਾਂ ਘਟਣੀਆਂ ਨਹੀਂ ਸੀ ਜੇ ਉੱਥੇ ਤੇਰੇ ਬੂਥ ਲੱਗੇ ਹੁੰਦੇ, ਜੇ ਉੱਥੇ ਕੋਈ ਬੰਦੇ ਬੈਠੇ ਹੁੰਦੇ। ਉੱਥੇ ਕੋਈ ਵੀ ਬੰਦਾ ਤੂੰ ਬਹਾਇਆ ਨਹੀਂ ਆਪਦਾ। ਜਿੰਨੀ ਤੈਨੂੰ ਸਪੋਰਟ ਸੀਗੀ, ਤੂੰ ਸਾਰਿਆਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਹਰੇਕ ਬੰਦੇ ਨੂੰ ਇਹ ਕਹਿੰਦਾ ਰਿਹਾ ਬਈ ਆਪਾਂ ਜਿੱਤ ਗਏ ਤੇ ਆਪਾਂ ਨੂੰ ਪ੍ਰਚਾਰ ਕਰਨ ਦੀ ਲੋੜ ਨਹੀਂ। ਜਿੱਤ ਨਹੀਂ ਗਏ ਸੀ, ਤੂੰ ਵਿਕ ਗਿਆ ਸੀਗਾ। ਉਹਨਾਂ ਨੇ ਤੈਨੂੰ ਇਹ ਗੱਲ ਕਹੀ ਸੀਗੀ, ਤੂੰ ਪੈਸੇ ਲੈ ਤੇ ਚੁੱਪ ਕਰਕੇ ਬਹਿ ਜਾ, ਜਿਹੜਾ ਵੀ ਹੋਊਗਾ ਅੱਗੇ ਵੇਖੀ ਜਾਊਗੀ, ਤੂੰ ਬਸ ਬੋਲਣਾ ਨਹੀਂ, ਅਸੀਂ ਹਾਰੀਏ ਜਿੱਤੀਏ ਉਹ ਸਾਡੀ ਕਿਸਮਤ ਹੈ, ਤੂੰ ਆਪਦਾ ਸਾਈਡ ਤੇ ਬਹਿ ਜਾ। ਉਹਨਾਂ ਪੈਸਿਆਂ ਨਾਲ ਤੂੰ 22 ਕਿੱਲੇ ਜ਼ਮੀਨ ਲਈ ਆਵਦੇ ਮਾਮੇ ਦੇ ਨਾਮ ਤੇ, ਆਵਦੇ ਰਿਸ਼ਤੇਦਾਰ ਦੇ ਨਾਂ ਤੇ। ਉਹ ਵੀ ਜਲਦੀ ਮੈਂ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕਦਾ ਹੈ ਕਿ ਉਹਦੇ ਕਾਗਜ਼ ਕਢਾ ਕੇ, ਉਹ ਤੇਰੇ ਮਾਮੇ ਕੋਲ ਇੰਨਾ ਪੈਸਾ ਇੱਕਦਮ ਕਿੱਥੋਂ ਆਇਆ ਤੇ ਉਹਨਾਂ ਨੇ ਜਿਹੜੀ ਜ਼ਮੀਨ ਖਰੀਦੀ ਹੈ ਉਹ ਉਹਨਾਂ ਕੋਲ ਇੰਨਾ ਸਰਮਾਇਆ ਇੱਕਦਮ ਕਿੱਥੋਂ ਆ ਗਿਆ ਇਲੈਕਸ਼ਨਾਂ ਦੇ ਟਾਈਮ ਤੇ? ਜਿਹੜੀ ਜ਼ਮੀਨ ਉਹ ਤੇਰੀ ਹੈ 22 ਕਿੱਲੇ, ਤੇ ਹੈਗੀ ਤੇਰੇ ਮਾਮੇ ਦੇ ਨਾਮ ਹੈ। ਤੂੰ ਕਹਿੰਦਾ ਨਾ ਮੇਰੇ ਕੋਲ ਮੇਰੀ ਜ਼ਮੀਨ ਨਹੀਂ ਹੈਗੀ, ਉਹ ਵੀ ਜਨਤਾ ਦੇ ਸਾਹਮਣੇ ਜਲਦੀ ਲੈ ਕੇ ਆਵਾਂਗੇ। ਤੇ ਤੂੰ ਕਹਿੰਦਾ ਕਿ ਮੇਰੇ ਕੋਲ ਇੱਕ ਗੱਡੀ ਹੈ, ਚਲੋ ਮੰਨਿਆ ਤੇਰੀ ਅੱਜ ਕਿਹੜਾ ਕੋਈ ਤਨਖਾਹ ਹੈ ਜਾਂ ਕੋਈ ਇਨਕਮ ਸੋਰਸ ਦੱਸ ਦੇ ਜਿਹੜਾ ਤੇਰਾ ਗੱਡੀਆਂ ਚੱਲ ਰਹੀਆਂ, ਪਰ ਡੀਜ਼ਲ ਅੱਜ ਤੂੰ ਕੱਲ੍ਹ ਜਿਹੜੀਆਂ ਪੰਜ ਸੱਤ ਗੱਡੀਆਂ ਲੈ ਕੇ ਪਿੰਡਾਂ ਦੇ ਵਿੱਚ ਗਿਆ, ਉਹ ਡੀਜ਼ਲ ਕਿੱਥੋਂ ਆਇਆ? ਕਿ ਲੋਕ ਤੈਨੂੰ ਅੱਜ ਵੀ ਫੰਡ ਦੇ ਰਹੇ ਹੈ? ਲੋਕਾਂ ਨੂੰ ਗੁੰਮਰਾਹ ਕਰਨਾ ਛੱਡ ਦਿਓ, ਭੋਲੇ ਭਾਲਿਆਂ ਨੂੰ। ਤੁਸੀਂ ਹਰਾਮ ਦੀ ਕਮਾਈ ਬਹੁਤ ਕੀਤੀ ਹੈ। ਥੋੜੇ ਦਿਨ ਪਹਿਲਾਂ ਉਹ ਜਿਹੜਾ ਨਾਲ ਦਾ ਸਾਥੀ ਹੈ ਲੰਬੂ, ਆ ਵੀਰਵਾਰ ਵੀ ਗੱਡੀ ਲੈ ਕੇ ਆਇਆ, 9306 ਹੈ ਨੰਬਰ ਕਿ 6906 ਹੈ, ਮੈਨੂੰ ਇਹ ਨਹੀਂ ਪਤਾ, ਗੱਡੀ ਲੈ ਕੇ ਆਇਆ ਨਵੀਂ ਉਹ ਵੀ। ਇਹ ਕੰਮ ਤਾਂ ਕੋਈ ਕਰਦੇ ਨਹੀਂਗੇ, ਇਹ ਨਵੀਆਂ ਗੱਡੀਆਂ ਆਉਂਦੀਆਂ ਕਿੱਥੋਂ? ਇਹ ਜਨਤਾ ਨੂੰ ਆਪ ਸੋਚਣਾ ਚਾਹੀਦਾ ਹੈ। ਤੇ ਇੱਕ ਬਲਾਤਕਾਰੀ ਸ਼ਰੇਆਮ ਖੁੱਲ੍ਹਾ ਘੁੰਮ ਰਿਹਾ ਹੈ ਸ਼ਹਿਰ ਦੇ ਵਿੱਚ ਤੇ ਲੋਕੀ ਉਹਦਾ ਸਵਾਗਤ ਕਰ ਰਹੇ ਆ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹਨਾ ਕਿ ਕੋਈ ਚੰਗੇ ਬੰਦੇ ਨੂੰ ਅੱਗੇ ਲੈ ਕੇ ਆਓ ਜਿਹੜਾ ਆਪਣੇ ਅਬੋਹਰ ਦਾ ਵਿਕਾਸ ਕਰਾ ਸਕੇ, ਨਾ ਕਿ ਆਪਦਾ। ਤੇ ਆਪਣੇ ਯਾਨੀ ਕਿ ਪਰਿਵਾਰ ਹੈ, ਸ਼ਹਿਰ ਦਾ 3 ਲੱਖ ਬੰਦਾ ਹੈ, ਸਾਰਿਆਂ ਨੂੰ ਇੱਕ ਮੇਰੀ ਅਪੀਲ ਹੈ ਹਲਕੇ ਨੂੰ ਕਿ ਜਿੱਥੇ ਵੀ ਇਹ ਜਾਂਦਾ, ਇਹਦਾ ਸਵਾਗਤ ਨਾ ਕੀਤਾ ਜਾਵੇ। ਇਹਦੇ ਮੰਨ ਲਓ ਮੁਰਦਾਬਾਦ ਦੇ ਨਾਅਰੇ ਲਾਏ ਜਾਣ ਇਸ ਬੰਦੇ ਦੇ, ਜਿੱਥੇ ਵੀ ਇਹ ਜਾਂਦਾ ਹੈ। ਇਹ ਦੁਖੀ ਬੰਦਾ। ਇੱਕ ਕੱਲ੍ਹ ਮੈਂ ਪੋਸਟ ਪਾਈ ਸੀ ਮੰਨ ਲਓ ਫੇਸਬੁੱਕ ਤੇ ਲਾਈਵ ਹੋ ਕੇ, ਉਹ ਥੱਲੇ ਇੱਕ ਕਮੈਂਟ ਕਰ ਰਿਹਾ ਸੀ ਬੰਦਾ ਕਿ ਭੰਡਾਰੀ ਦੀਪ ਦੇ ਨਾਂ ਤੇ ਪੈਸੇ ਲੈਂਦਾ। ਵੀਰੇ, ਇਮਾਨਦਾਰ ਬੰਦੇ ਆ, ਫਾਜ਼ਿਲਕਾ ਰੋਡ ਤੇ ਦੁਕਾਨ ਹੈ, 1 ਸਾਲ ਹੋ ਗਿਆ। ਜੇ ਮੈਂ ਉਦੋਂ ਪੈਸੇ ਲੈਂਦਾ ਸੀ, ਉਹਨਾਂ ਪੈਸੇ ਨਾਲ ਜੇ ਮੇਰਾ ਘਰ ਚੱਲਦਾ ਸੀ, ਤਾਂ ਅੱਜ ਮੈਂ ਬਿਨਾਂ ਪੈਸੇ ਤੋਂ ਘਰ ਚਲਾ ਰਿਹਾ। ਨਾ ਤਾਂ ਮੈਂ ਕੋਈ ਉਦੋਂ ਪੈਸਾ ਲਿਆ ਤੇ ਨਾ ਹੀ ਮੈਨੂੰ ਕੋਈ ਲੋੜ ਹੈ। ਇਮਾਨਦਾਰੀ ਨਾਲ ਖਾਂਦੇ ਆ ਤੇ ਇਮਾਨਦਾਰੀ ਨਾਲ ਰਹਿੰਦੇ ਆ। 1 ਰੁਪਈਏ ਦੇ ਰਵਾਦਾਰ ਨਹੀਂ ਵੀਰੇ, ਜੇ ਕੋਈ ਸਾਬਤ ਕਰ ਦੇਵੇ ਤਾਂ ਧੌਣ ਲਵਾ ਦਿਆਂਗੇ। ਜਿਹੜੇ ਮੇਰੀ ਪੋਸਟ ਦੇ ਥੱਲੇ ਨੈਗੇਟਿਵ ਕਮੈਂਟ ਕਰਦੇ ਆ, ਉਹਨਾਂ ਨੂੰ ਇੱਕ ਮੈਂ ਜਾਣਕਾਰੀ ਦਿੰਨਾ ਕਿ ਭਰਾਵੋ, ਤੁਸੀਂ ਜੇ ਉਹਦੀ ਜਿੰਦਾਬਾਦ ਕਰਨੀ ਹੈ ਕਰੋ, ਮੈਨੂੰ ਕੋਈ ਇਤਰਾਜ਼ ਨਹੀਂ। ਮੇਰੀ ਤਾਂ ਲੜਾਈ ਉਦੋਂ ਤੱਕ ਜਾਰੀ ਰਹੂਗੀ ਜਿੰਨਾ ਚਿਰ ਰਾਵਣ ਮਰਦਾ ਨਹੀਂ ਇਹ ਵਾਲਾ ਕਲਯੁਗ ਵਾਲਾ।
ਜਿਹੜੇ ਲੋਕ ਸਭਾ ਦੇ ਕੈਂਡੀਡੇਟ ਖੜ ਰਹੇ ਨੇ, ਉਹਨਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਸੰਦੇਸ਼ ਦੇਣਾ ਚਾਹਣਾ ਕਿ ਜਿਹੜੇ ਵੀ ਬੰਦਾ ਮੰਨ ਲਓ ਪਾਰਟੀ ਟਿਕਟ ਦੇ ਕੇ ਨਵਾਜਦੀ ਹੈ, ਇਹਦੇ ਤੋਂ ਦੂਰੀ ਬਣਾ ਕੇ ਰੱਖੇ। ਇਹਦਾ ਮੋਟਿਵ ਇਹ ਹੀ ਹੈ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ ਤੇ ਇਹ ਕਿਉਂ ਤੁਰਿਆ ਫਿਰਦਾ ਹੈ। ਇਹਦਾ ਮੋਟਿਵ ਇਹ ਹੈ ਕਿ ਪਾਰਟੀ ਨੇ ਇਹਨੂੰ ਪਾਸੇ ਕਰਤਾ ਕਿ ਜਦੋਂ ਵੀ ਕਿਸੇ ਬੰਦੇ ਨੂੰ ਟਿਕਟ ਮਿਲਦੀ ਹੈ, ਉਹ ਬੰਦਾ ਮੈਨੂੰ ਪਾਰਟੀ ਉਸ ਬੁਲਾਵੇ ਤੇ ਆਖੇ ਜੀ ਦੀਪ ਜੀ ਇਹਦੀ ਮਦਦ ਕਰੋ। ਇਹਦੀ ਮਦਦ ਦੀ ਕੋਈ ਲੋੜ ਨਹੀਂ ਬਲਾਤਕਾਰੀ ਦੀ। ਇਹ ਸਗੋਂ ਜੇ ਨਾਲ ਤੁਰੂਗਾ ਤੇ ਵੋਟਾਂ ਘਟਣਗੀਆਂ ਹੀ ਪਾਰਟੀ ਦੀਆਂ, ਵੱਧ ਨਹੀਂ ਸਕਦੀਆਂ। ਇਹ ਬੰਦੇ ਦਾ ਮੋਟਿਵ ਇਹ ਹੈ ਕਿ ਮੈਨੂੰ ਪਾਰਟੀ ਬੁਲਾਵੇ ਜਦੋਂ ਕਿਸੇ ਨੂੰ ਵੀ ਇਲੈਕਟ ਕੈਂਡੀਡੇਟ ਬਣਾਉਂਦੀ ਹੈ ਲੋਕ ਸਭਾ ਫਿਰੋਜ਼ਪੁਰ ਹਲਕੇ ਦੇ ਵਿੱਚ, ਕਿ ਤੁਸੀਂ ਇਸ ਬੰਦੇ ਦੀ ਮਦਦ ਕਰਨੀ ਹੈ। ਤੇ ਮੈਂ ਪਾਰਟੀ ਨੂੰ ਵੀ ਅਪੀਲ ਕਰਨਾ ਚਾਹਨਾ, ਤੁਸੀਂ ਸਰਵੇ ਕਰਾ ਲਓ, ਇਸ ਬੰਦੇ ਦੀ ਇੰਨੀ ਨਖੇਧੀ ਹੈ ਕਿ ਵੋਟ ਤਾਂ ਦੂਰ ਛੱਡੋ, ਜਿਹੜੇ ਇਹਦੇ 25, 30, 40, 50 ਚਮਚੇ ਨਾਲ ਹੈ, ਬਸ ਉਹੀ ਇਹਦੇ ਨਾਲ ਹੈ, ਬਾਕੀ ਹੋਰ ਪਰੰਤੂ ਇੱਕ ਵੀ ਬੰਦਾ ਨਾਲ ਨਹੀਂ ਹੈਗਾ।
ਇੱਕ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੀਗੀ।
ਹਾਂਜੀ।
ਉੱਥੇ ਇਹਨੂੰ ਕੋਈ ਸੰਦੇਸ਼ ਆਉਂਦਾ ਪਾਰਟੀ ਵੱਲੋਂ ਕੋਈ ਕਿ ਨਹੀਂ?
ਨਹੀਂ ਨਹੀਂ ਜੀ, ਪਾਰਟੀ ਵੱਲੋਂ ਤੁਸੀਂ ਆਪ ਗਵਾਹ ਹੋਏ ਤਾਂ ਇੱਥੇ ਫਿਰ ਤਾਂ ਮੀਟਿੰਗ ਉੱਥੇ ਹੋਈ, 700 ਬੰਦਾ ਸੀ ਉੱਥੇ ਮੀਟਿੰਗ ਦੇ ਵਿੱਚ। ਇਹਨੂੰ ਇੱਕ ਵੀ ਸਰਕਾਰੀ ਪ੍ਰੋਗਰਾਮ ਦੇ ਵਿੱਚ ਨਹੀਂ ਬੁਲਾਇਆ ਜਾਂਦਾ, ਇਹ ਗਰੰਟੀ ਹੈ। ਸਾਰਾ ਸ਼ਹਿਰ ਜਾਣਦਾ, ਜਿੱਥੇ ਵੀ ਜਾਂਦਾ ਆਪਦੀ ਮਰਜ਼ੀ ਨਾਲ ਬਿਨਾਂ ਬੁਲਾਏ ਜਾਂਦਾ, ਦਾਖੇ ਮਰਗਾਂ ਦੀਆਂ ਫੋਟੋਆਂ ਪਾ ਕੇ ਜਾਂ ਸੱਥ ਦੀਆਂ, ਜਿੱਥੇ ਵੀ ਇਕੱਠ ਹੁੰਦਾ ਹੈ ਕਿ ਮੈਨੂੰ ਅਪਾਰ ਪਿਆਰ ਮਿਲ ਰਿਹਾ। ਪਿਆਰ ਨਹੀਂ ਹੈਗਾ, ਇਹ ਬੇਇੱਜ਼ਤੀ ਵਾਲਾ ਕੰਮ ਹੈ। ਜਨਤਾ ਸਮਝਦਾਰ ਹੈ, ਹੌਲੀ ਹੌਲੀ ਟਾਈਮ ਪਾ ਕੇ ਸਭ ਨੂੰ ਸਮਝ ਆ ਜਾਏਗੀ। 5-7 ਦਿਨਾਂ ਦੀ ਗੱਲ ਹੈ, ਟਿਕਟ ਅਨਾਉਂਸ ਹੋ ਜਾਏਗੀ। ਤੇ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਤੇ ਪਾਰਟੀ ਨੂੰ ਵੀ ਅਪੀਲ ਹੈ ਕਿ ਇਸ ਬੰਦੇ ਤੋਂ ਜਿੰਨੀ ਜਲਦੀ ਖਹਿੜਾ ਛੁਡਾ ਸਕਦੇ ਹੋ ਛੁਡਾਓ ਜੀ, ਤੇ ਤਾਂ ਕਿ ਇਹ ਬੰਦਾ ਆਵਦੇ ਕੰਮ ਕਾਰ ਲੱਗੇ ਤੇ ਲੋਕਾਂ ਨੂੰ ਭਰਮ ਭੁਲੇਖਾ ਜਿਹੜਾ ਹੈਗਾ ਉਹ ਨਿਕਲੇ। ਕਹਿੰਦੇ ਕੁਝ ਵੀ ਨਹੀਂ ਹੈਗਾ ਪੱਲੇ। ਲੋਕ ਇਹ ਕਹਿੰਦੇ ਨਾ ਦਫ਼ਤਰ ਮੇਰਾ ਖੁੱਲ੍ਹਾ ਹੈ। ਇਹ ਕੱਲ ਉਹ ਭੰਗਰ ਖੇੜੇ ਵੀ ਕਹਿ ਰਿਹਾ ਸੀ ਮੇਰਾ ਆਹ ਕੰਮ ਨਹੀਂ ਹੋਇਆ। ਜਿਹੜਾ ਆਪ ਹੀ ਕਹਿ ਰਿਹਾ ਕਿ ਸਾਡੀ ਸੁਣਵਾਈ ਨਹੀਂ ਹੁੰਦੀ, ਤੇ ਤੁਸੀਂ ਉਹਦੇ ਤੋਂ ਕੀ ਉਮੀਦ ਰੱਖਦੇ ਹੋ? ਅੱਜ ਮੈਂ ਕਿਤੇ ਬਾਜ਼ਾਰ ਗਿਆ ਸੀਗਾ ਥੋੜੀ ਦੇਰ ਪਹਿਲਾਂ ਹੀ, ਮੈਨੂੰ ਇੱਕ ਕਿਸੇ ਨੇ ਦੱਸਿਆ ਕਿ ਇੱਕ ਰਾਜੀਨਾਮਾ ਐਕਸੀਡੈਂਟ ਹੋਇਆ ਸੀ, ਉਹਨਾਂ ਦਾ ਰਾਜੀਨਾਮਾ 80,000 ਰੁਪਏ 'ਚ ਹੁੰਦਾ ਸੀਗਾ। ਉਹ 80,000 ਨਹੀਂ, ਉਹਨਾਂ ਕੋਲ ਗਏ ਤੇ ਉਹਨਾਂ ਕੋਲ ਘੱਟ ਕਰਾ ਦਿਓ। ਅੱਗੋਂ ਉਹਨਾਂ ਦਾ ਅੱਜ ਰਾਜੀਨਾਮਾ 3 ਲੱਖ 'ਚ ਵੀ ਨਹੀਂ ਹੁੰਦਾ ਜਦੋਂ ਇਹਨਾਂ ਨੇ ਸਿਫਾਰਿਸ਼ ਪਵਾਈ ਜਾਂਦੀ ਨਾ। ਯਾਨੀ ਕਿ ਉਹ ਸਾਹਮਣੇ ਵਾਲੀ ਪਾਰਟੀ ਇਹਨਾਂ ਤੋਂ ਇੰਨਾ ਗੁੱਸਾ ਕਰਦੀ ਹੈ ਕਿ ਉਹ ਕਹਿੰਦੇ ਵੀਰੇ ਅਸੀਂ ਕਰਨਾ ਹੀ ਨਹੀਂ ਗਏ, ਬੰਦੇ ਨੂੰ ਤੁਸੀਂ ਲੈ ਕਿੱਥੇ ਆਂਦਾ। ਇਹ ਰਸੂਖ ਹੈ ਇਸ ਬੰਦੇ ਦਾ। ਮੰਨ ਲਓ ਜਿਹੜਾ 80,000 ਚ ਹੁੰਦਾ ਸੀ, ਅੱਜ ਉਹ 3 ਲੱਖ ਚ ਵੀ ਨਹੀਂ ਹੁੰਦਾ ਪਿਆ ਰਾਜੀਨਾਮਾ ਉਹਨਾਂ ਦਾ। ਤੇ ਮੈਂ ਜਨਤਾ ਨੂੰ ਅਪੀਲ ਕਰਨੀ ਚਾਹਨਾ, ਭਰਾਵੋ ਦੂਰੀ ਬਣਾ ਕੇ ਰੱਖੋ, ਤੁਸੀਂ ਆਦਾ ਪਰਿਵਾਰ ਚਲਾਣਾ ਹੈ। ਕੱਲ ਵੀ ਜਿਹੜੇ ਬੰਦੇ ਨਾਲ ਤੁਰੇ ਫਿਰਦੇ ਸੀਗੇ ਕਿ ਦੱਸੋ ਤੁਸੀਂ ਕੀ ਕੱਢਿਆ ਇਹਦੇ ਕੋਲੋਂ ਕੱਲ ਦੇ ਦਿਨ ਦੇ ਵਿੱਚ? ਕੁਛ ਨਹੀਂ ਹੈਗਾ ਵੀਰੇ ਲੈਣ ਦੇਣ ਨੂੰ। ਜਿਨ੍ਹਾਂ ਨੇ ਆਵਦੀਆਂ ਨੌਕਰੀਆਂ ਤੱਕ ਛੱਡਤੀਆਂ, ਗੱਡੀਆਂ ਤੱਕ ਵੇਚਤੀਆਂ ਇਹਦੇ ਪਿੱਛੇ, ਇਹਨੇ ਸਭ ਨੂੰ ਧੋਖਾ ਦਿੱਤਾ। ਜਿਹੜੇ ਇਹਦੇ ਨਾਲ 10-15 ਜਣੇ ਹੁੰਦੇ ਸੀ, ਅੱਜ ਉਹ ਟੀਮ ਜਿਹੜੀ ਪਹਿਲਾਂ ਹੈਗੀ ਸੀਗੀ, ਤੇਜਵੀਰ ਬਰਾੜ, ਪੰਕਜ ਨਰੂਲਾ, ਅਭਿਸ਼ੇਕ ਸਿਡਾਣਾ, ਬਾਖਰ ਸੀ, ਅਸ਼ਵਨੀ ਜੱਗਾ, ਰਜਿੰਦਰ ਡੱਬੂ, ਤੇ ਰਣਜੀਤ ਸੰਧੂ, ਸੱਗੂ, ਮੈਂ ਕਹਿੰਦਾ ਇੱਕ ਵੀ, ਅਰਵਿੰਦਰ ਸਿੰਘ ਸ਼ੇਰਾ, ਇਹ ਟੀਮ ਦਾ ਕੋਈ ਵੀ ਬੰਦਾ, ਜਿਹੜੇ ਪੁਰਾਣੇ ਬੰਦੇ ਸੀ, ਪਾਰਟੀ ਦੇ ਨਾਲ ਜੁੜੇ ਹੋਏ ਸੀ ਇਲੈਕਸ਼ਨ ਤੋਂ ਪਹਿਲਾਂ, ਅੱਜ ਇੱਕ ਵੀ ਬੰਦਾ ਨਾਲ ਨਹੀਂ ਹੈਗਾ। ਇਹਦੀ ਵਜ੍ਹਾ ਇਹੀ ਹੈ ਕਿ ਦੋਗਲੀਆਂ ਨੀਤੀਆਂ, ਪਰਿਵਾਰਵਾਦ ਨੂੰ ਅੱਗੇ ਕਰਨਾ। ਮੈਂ ਸਾਰੇ ਸ਼ਹਿਰ ਨੂੰ ਅਪੀਲ ਕਰਨਾ ਚਾਹਨਾ ਕਿ ਇੱਕ ਵਧੀਆ ਸੋਚ ਵਾਲਾ ਬੰਦਾ ਪਾਰਟੀ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਤੇ ਬੰਦੇ ਤੁਸੀਂ ਜੇ ਮੰਨ ਲਓ ਕਿਸੇ ਦੀ ਸਪੋਰਟ ਵੀ ਕਰਨੀ ਹੈ ਨਾ, ਥੋੜਾ ਜਿਹਾ ਵੇਖ ਲਿਆ ਕਰੋ ਉਹਦਾ ਪਿਛੋਕੜ। ਜੇ ਮੰਨ ਲਓ 376 ਦਾ ਇਸ ਬੰਦੇ ਤੇ ਬਲਾਤਕਾਰ ਦਾ ਪਰਚਾ ਦਰਜ ਹੋਇਆ, ਕੁਛ ਨਾ ਕੁਛ ਤਾਂ ਗੱਲ ਹੋਣੀ ਹੈ। ਕੋਈ ਮਾੜਾ ਜਿਹਾ ਪਿੱਛੇ ਝਾਕ ਲਓ। ਜੇ ਤੁਹਾਨੂੰ ਨਹੀਂ ਜਾਣਕਾਰੀ ਤਾਂ ਮੇਰਾ ਨੰਬਰ ਹੈ 70870 ਤੇ 70770, ਤੇ ਮੇਰੇ ਨਾਲ ਸੰਪਰਕ ਕਰ ਸਕੇ ਤਾਂ ਕਿ ਮੈਂ ਸਾਰੀ ਕਹਾਣੀ ਅਗਲੇ ਨੂੰ ਦੱਸ ਸਕਾਂ ਕਿ ਆਹ ਹੋਈ ਸੀਗੀ ਤੇ ਆਹ ਬੰਦੇ ਆਹ ਕੰਮ ਕਰਦੇ ਸੀਗੇ। ਮਿਹਰਬਾਨੀ, ਸ਼ੁਕਰੀਆ। ਮੈਂ ਅਪੀਲ ਕਰਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਹਲਕੇ ਤੇ ਵਿਧਾਨ ਸਭਾ ਹਲਕੇ ਸਾਰਿਆਂ ਨੂੰ ਪਤਾ ਲੱਗ ਸਕੇ ਤੇ ਲੋਕ ਸਭਾ 'ਚ ਵੀ ਸਾਰਿਆਂ ਨੂੰ ਪਤਾ ਲੱਗ ਸਕੇ।
ਭੰਡਾਰੀ, ਜੇ ਤੁਹਾਨੂੰ ਕਿਸੇ ਨੇ ਕੋਈ ਪੁੱਛਣਾ ਹੋਵੇ, ਕੋਈ ਗੱਲ ਪੁੱਛਣੀ ਹੋਵੇ, ਤੁਹਾਡੇ ਨੰਬਰ ਤੇ ਸੰਪਰਕ ਕਰ ਸਕਦਾ?
ਹਾਂਜੀ, ਮੈਂ ਨੰਬਰ ਆਦਾ ਇਸੇ ਕਰਕੇ ਹੀ ਬੋਲਿਆ, ਮੇਰੇ ਨੰਬਰ ਤੇ। ਫਾਜ਼ਿਲਕਾ ਰੋਡ ਤੇ ਮੇਰੀ ਦੁਕਾਨ ਹੈ, ਔਨ ਰੋਡ ਤੇ ਡੀਐਸਪੀ ਦਫ਼ਤਰ ਨਾਲ ਦਾਣਾ ਮੰਡੀ ਕੋਲ। ਜਦੋਂ ਮਰਜ਼ੀ ਮੈਂ ਉੱਥੇ 9 ਤੋਂ 9 ਵਜੇ ਤੱਕ ਉੱਥੇ ਹੀ ਮਿਲਦਾ ਜੀ। ਜੇ ਮੰਨ ਲਓ ਮੈਂ ਉੱਥੇ ਨਹੀਂ ਹੈਗਾ ਤਾਂ ਮੈਨੂੰ ਫੋਨ ਕਰ ਦਿਓ, ਮੈਂ 5 ਮਿੰਟ ਤੱਕ ਸ਼ਹਿਰ ਦੇ ਵਿੱਚ ਹੀ ਉੱਥੇ ਪਹੁੰਚ ਜਾਵਾਂਗਾ ਜੀ। ਤੇ ਮੈਂ ਜਨਤਾ ਨੂੰ ਅਪੀਲ ਹੈ ਧੰਨਵਾਦ ਸਹਿਤ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹੋ ਜਿਹੇ ਚੋਰ ਬੰਦਿਆਂ ਦੇ ਖੁਲਾਸੇ ਮੈਂ ਇਵੇਂ ਕਰਦਾ ਰਵਾਂਗਾ। ਜੇ ਜਿਨ੍ਹਾਂ ਨੇ ਗੰਦ ਪਾਇਆ, ਇਹਦੇ ਆਤੰਕ ਤੋਂ ਸ਼ਹਿਰ ਨੂੰ।